ਅੱਜ ਆਪਾਂ ਬਾਬਾ ਭਗਤ ਧੰਨਾ ਜੀ ਦੀ ਜੋ ਗੁਰਬਾਣੀ ਰਚੀ ਹੋਈ ਹੈ, ਉਹਨਾਂ ਦੇ ਮੁਖਾਰਬਿੰਦ ਦੇ ਵਿੱਚੋਂ ਉਚਾਰਨ ਹੋਈ ਹੋਈ ਹੈ। ਭਗਤ ਧੰਨਾ ਜੀ ਬੜੇ ਪ੍ਰੇਮ ਵਾਲੇ ਹਨ। ਉਹਨਾਂ ਦੇ ਬਾਬਤ ਗੁਰਬਾਣੀ ਦੇ ਵਿੱਚ ਉਹਨਾਂ ਦੀ ਜੋ ਐਂਟਰੀ ਹੋਈ ਹੈ, ਉਹਨਾਂ ਦੇ ਇੱਕ ਸ਼ਬਦ ਦੇ ਉੱਪਰ ਵਿਚਾਰ ਕਰਾਂਗੇ। ਵਾਹਿਗੁਰੂ ਕਿਰਪਾ ਕਰੇ, ਭਗਤ ਧੰਨਾ ਜੀ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਸਾਰੀਆਂ ਸੰਗਤਾਂ ਨੂੰ ਬਲ ਬਖਸ਼ਿਸ਼ ਕਰੇ। ਧੰਨਾ ਜੀ ਦਾ ਵਚਨ ਹੈ, ਧੰਨਾ ਗੋਪਾਲ ਤੇਰਾ ਆਰਤਾ। ਐ ਅਕਾਲ ਪੁਰਖ ਵਾਹਿਗੁਰੂ ਜੀਓ, ਮੈਂ ਤੇਰਾ ਮੰਗਤਾ ਹਾਂ, ਮੈਂ ਜੋ ਵੀ ਮੰਗਦਾ ਹਾਂ ਤੇਰੇ ਤੋਂ ਮੰਗਦਾ ਹਾਂ। ਮੈਨੂੰ ਤੇਰੇ ਤੋਂ ਬਿਨਾਂ ਕਿਸੇ ਦੀ ਜ਼ਰੂਰਤ ਹੀ ਨਹੀਂ ਹੈ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਤੇਰੇ ਦਰ ਤੇ ਧੰਨਾ ਮੰਗਤਾ ਬਣ ਕੇ ਆਇਆ ਹੈ ਅਕਾਲ ਪੁਰਖ ਵਾਹਿਗੁਰੂ ਜੀਓ। ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਜਨ, ਜਿਹੜੇ ਮਨੁੱਖ ਤੇਰੀ ਭਗਤੀ ਕਰਦੇ ਨੇ, ਤੂੰ ਉਹਨਾਂ ਦੇ ਕਾਜ ਸਵਾਰਦਾ ਹੈ। ਤੂੰ ਉਹਨਾਂ ਦੇ ਜਿਹੜੇ ਕਾਰਜ ਨੇ, ਕਾਜ ਸਵਾਰਦਾ। ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਅੱਗੇ ਕੀ ਲਿਖਿਆ ਹੈ? ਕਹਿੰਦੇ, ਦਾਲ ਸੀਧਾ ਮਾਂਗੂ ਘੀਓ। ਕਹਿੰਦੇ, ਮੈਨੂੰ ਖਾਣ ਦੇ ਲਈ ਦਾਲ ਚਾਹੀਦੀ ਹੈ, ਆਟਾ ਚਾਹੀਦਾ ਹੈ, ਘਿਓ। ਮੈਂ ਖਾਣ ਪੀਣ ਦੀਆਂ ਰੋਜ਼ਮੱਰਾ ਦੀ ਜ਼ਿੰਦਗੀ ਦੀਆਂ ਵਸਤਾਂ ਮੰਗਦਾ ਹਾਂ ਤੇਥੋਂ। ਦਾਲ ਸੀਧਾ ਮਾਂਗੂ ਘੀਓ, ਹਮਰਾ ਖੁਸ਼ੀ ਕਰਾ ਨਿਤ ਜੀਓ। ਜਿਸ ਦੇ ਨਾਲ ਮੇਰੀ ਜਿੰਦ ਨੂੰ ਆਨੰਦ ਪ੍ਰਾਪਤ ਹੋ ਸਕੇ, ਸਕੂਨ ਪ੍ਰਾਪਤ ਹੋ ਸਕੇ। ਹਮਰਾ ਖੁਸ਼ੀ ਕਰਾ ਨਿਤ ਜੀਓ। ਪਨੀਆ ਸਾਦਨ ਨੀਕਾ।
ਇੱਕ ਮੈਨੂੰ ਪੈਰਾਂ ਦੇ ਵਿੱਚ ਪਾਉਣ ਨੂੰ ਜੁੱਤੀ ਵੀ ਚਾਹੀਦੀ ਹੈ, ਚੰਗਾ ਜੁੱਤਾ ਹੋਵੇ। ਅਨਾਜ ਮੰਗੂ ਸਤ ਸੀਕਾ, ਮੈਨੂੰ ਅਨਾਜ ਉਹ ਚਾਹੀਦਾ ਹੈ ਜਿਹੜਾ ਸੱਤ ਵਾਰ ਪੈਲੀ ਨੂੰ ਵਾਹ ਕੇ ਪੈਦਾ ਕੀਤਾ ਗਿਆ ਹੋਵੇ। ਅਨਾਜ ਮੰਗੂ ਸਤ ਸੀਕਾ, ਸੱਤ ਵਾਰ ਪੈਲੀ ਨੂੰ ਵਾਹ ਕੇ। ਭਾਵ ਕਿ ਉਹਨਾਂ ਦਾ ਕਹਿਣ ਦਾ ਮਤਲਬ ਸੀ ਜਿਹੜਾ ਪੂਰਨ ਤੌਰ ਤੇ ਪੂਰੀ ਕਿਰਤ ਕਰਕੇ ਪੈਦਾ ਕੀਤਾ ਗਿਆ ਹੋਵੇ, ਮੈਨੂੰ ਅਨਾਜ ਉਹ ਚਾਹੀਦਾ ਹੈ। ਇੱਥੋਂ ਸਾਨੂੰ ਕੁਝ ਸਿੱਖਣਾ ਚਾਹੀਦਾ ਹੈ ਵੀ ਜਿਹੜੇ ਕਹਿ ਰਹੇ ਨੇ ਸੱਤ ਵਾਰ ਪੈਲੀ ਨੂੰ ਵਾਹ ਕੇ ਉਹ ਅਨਾਜ ਚਾਹੀਦਾ ਮੈਨੂੰ ਖਾਣ ਪੀਣ ਦੇ ਲਈ। ਇੱਥੇ ਉਹਨਾਂ ਨੇ ਮਿਹਨਤ ਦਾ ਜ਼ਰੀਆ ਦਰਸਾਇਆ ਵੀ ਮਿਹਨਤ, ਕਠਿਨ ਮਿਹਨਤ ਕਰਕੇ ਪੈਦਾ ਕੀਤਾ ਹੋਇਆ ਅਨਾਜ ਚਾਹੀਦਾ ਹੈ। ਅੱਜ ਸਾਡੀ ਆਪਣੇ ਆਪ ਨੂੰ ਕੰਪੇਅਰ ਕਰਕੇ ਦੇਖੋ ਭਗਤ ਧੰਨਾ ਜੀ ਨਾਲ, ਕੀ ਅਸੀਂ ਇੰਨੀ ਕਠਿਨ ਮਿਹਨਤ ਕਰਕੇ ਰੋਟੀ ਖਾਂਦੇ ਹਾਂ? ਕਿ ਜਿੰਨੀ ਕਠਿਨ ਮਿਹਨਤ ਦੀ ਭਗਤ ਧੰਨਾ ਜੀ ਗੱਲ ਕਰਦੇ ਨੇ, ਉਹਨਾਂ ਨੇ ਇੱਥੇ ਇਹ ਵੀ ਕਈ ਪੱਖ ਉਪਜ ਜਾਂਦੇ ਨੇ। ਇੱਥੇ ਧੰਨਾ ਜੀਆਂ ਨੇ ਇਹ ਵੀ ਕਿਹਾ ਵੀ ਮੇਰੀ ਮਿਹਨਤ ਨੂੰ ਫਲ ਲਾਈਂ, ਕਠਿਨ ਮਿਹਨਤ ਨੂੰ ਫਲ ਲਾਈਂ। ਮੈਨੂੰ ਜਿਹੜਾ ਫਲ ਦੇਵੇਂਗਾ, ਅਨਾਜ ਦੇਵੇਂਗਾ, ਜਿਹੜੀ ਦਾਤ ਦੇਵੇਂਗਾ, ਤੇ ਮੇਰੀ ਮਿਹਨਤ ਤੇ ਡਿਪੈਂਡ ਕਰਦੀ ਹੋਵੇ। ਅੱਜ ਦੇ ਜਿਹੜੇ ਲੋਕੀ ਨੇ ਉਹਨਾਂ ਨੂੰ ਜੇ ਇੱਥੇ ਆਪਾਂ ਭਗਤ ਧੰਨਾ ਜੀ ਦੇ ਇਤਿਹਾਸ ਦੇ ਵਿੱਚ ਲਿਆ ਕੇ ਪੁੱਛੀਏ ਵੀ ਭਗਤ ਧੰਨਾ ਜੀ ਤੇ ਕਹਿ ਰਹੇ ਨੇ ਜਿਹੜੀ ਪੈਲੀ ਸੱਤ ਵਾਰ ਵਾਹੀ ਹੋਵੇ ਮੈਨੂੰ ਉਸ ਦਾ ਅਨਾਜ ਚਾਹੀਦਾ, ਪਰ ਅਸੀਂ ਜਿਹੜਾ ਅੱਜ ਅਨਾਜ ਲੈ ਰਹੇ ਹਾਂ, ਜਿਹੜਾ ਮੰਗ ਕੇ ਖਾ ਰਹੇ ਹਾਂ, ਧੰਨਾ ਅਕਾਲ ਪੁਰਖ ਵਾਹਿਗੁਰੂ ਤੋਂ ਮੰਗ ਰਿਹਾ। ਦੇਖੋ ਸਾਡੇ ਤੇ ਉਹਦੇ 'ਚ ਫਰਕ ਕੀ ਹੈ, ਧੰਨਾ ਜੀਆਂ ਤੇ ਸਾਡੇ 'ਚ ਫਰਕ ਕੀ ਹੈ? ਉਹ ਅਕਾਲ ਪੁਰਖ ਵਾਹਿਗੁਰੂ ਤੋਂ ਤੰਦਰੁਸਤੀ ਮੰਗ ਰਿਹਾ, ਮੈਂ ਕਿਰਤ ਕਰਾਂ, ਤੇ ਅਸੀਂ ਕੁਝ ਦੁਨਿਆਵੀ ਲੋਕਾਂ ਦੇ ਕੋਲੋਂ ਮੰਗ ਰਹੇ ਹਾਂ। ਉਹ ਅਕਾਲ ਪੁਰਖ ਵਾਹਿਗੁਰੂ ਦਾ ਮੰਗਤਾ ਹੈ ਤੇ ਅਸੀਂ ਦੁਨਿਆਵੀ ਲੋਕਾਂ ਦੇ ਮੰਗਤੇ ਹਾਂ। ਅਨਾਜ ਮੰਗੂ ਸਤ ਸੀਕਾ, ਮੈਨੂੰ ਅਨਾਜ ਚਾਹੀਦਾ ਹੈ ਸੱਤ ਵਾਰ ਵਾਹੀ ਹੋਈ ਪੈਲੀ ਦਾ, ਭਾਵ ਕਿ ਕਠਿਨ ਮਿਹਨਤ ਕਰਕੇ ਪੈਦਾ ਕੀਤਾ ਹੋਇਆ ਅਨਾਜ ਚਾਹੀਦਾ। ਗਊ ਭੈਂਸ ਮੰਗੂ ਲਾਵੇਰੀ, ਕਹਿੰਦੀ ਗਾਵਾਂ ਮੱਝਾਂ ਵੀ ਲਵੇਰੀਆਂ ਚਾਹੀਦੀਆਂ ਨੇ ਮੇਰੇ ਘਰ ਦੇ ਵਿੱਚ।
ਗਾਵਾਂ ਮੱਝਾਂ ਦੇ ਵਿੱਚ ਵੀ ਵਾਧਾ ਹੋਵੇ, ਭਾਵ ਕਿ ਪਸ਼ੂਆਂ ਦੇ ਵਿੱਚ ਵੀ ਵਾਧਾ ਹੋਵੇ, ਉਹਨਾਂ ਤੋਂ ਦੁੱਧ ਘਿਓ ਪੈਦਾ ਕੀਤਾ ਜਾਵੇ। ਕਠਿਨ ਮਿਹਨਤ ਦੀ ਗੱਲ ਕਰ ਰਹੇ ਨੇ। ਗਊ ਭੈਂਸ ਮੰਗੂ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਅਗਾਂਹ ਵਧੂ ਦੁਧਾਰੂ ਪਸ਼ੂ ਵੀ ਚਾਹੀਦੇ ਨੇ ਮੈਨੂੰ, ਅਤੇ ਇੱਕ ਘੋੜੀ ਚਾਹੀਦੀ ਆ ਘੁੰਮਣ ਫਿਰਨ ਦੇ ਲਈ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ ਲਈ। ਉਸ ਸਮੇਂ ਸ਼ਾਇਦ ਜਿਹੜੀਆਂ ਅੱਜ ਆਪਣੇ ਕੋਲ ਗੱਡੀਆਂ ਨੇ ਲਗਜ਼ਰੀ, ਉਹਨਾਂ ਦੀ ਥਾਂ ਘੋੜੀਆਂ ਬੜੀਆਂ ਮਸ਼ਹੂਰ ਸਨ। ਆਉਣ ਜਾਣ ਦੇ ਸਾਧਨ ਸਨ ਜਿਹੜੀਆਂ ਘੋੜੇ ਘੋੜੀਆਂ ਸਨ, ਜਿਹੜੇ ਗੱਡੀਆਂ ਤੋਂ ਵੀ ਵੱਡਾ ਰੁਤਬਾ ਰੱਖਦੀਆਂ ਸਨ ਉਸ ਸਮੇਂ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਧੰਨਾ ਜੀ ਕਹਿ ਰਹੇ ਨੇ, ਧੰਨਾ ਜੀ ਬੜੇ ਪ੍ਰੇਮ ਦੇ ਨਾਲ ਕਹਿ ਰਹੇ ਨੇ ਵੀ ਐ ਅਕਾਲ ਪੁਰਖ ਵਾਹਿਗੁਰੂ ਜੀਓ, ਬੜੇ ਪ੍ਰੇਮ ਦੇ ਤਹਿਤ ਮੈਂ ਤੁਹਾਡਾ ਧੰਨਾ, ਤੁਹਾਡਾ ਮੰਗਤਾ ਹਾਂ, ਤੁਹਾਡੇ ਤੋਂ ਮੈਂ ਗਊਆਂ ਮੱਝਾਂ ਵੀ ਮੰਗਦਾ, ਕਿਉਂਕਿ ਮੈਨੂੰ ਦੁੱਧ ਮੰਗਣ ਦੇ ਲਈ ਕਿਸੇ ਤੋਂ ਹੋਰ ਨਾ ਜਾਣਾ ਪਵੇ, ਘਿਓ ਮੰਗਣ ਦੇ ਲਈ ਮੈਨੂੰ ਕਿਸੇ ਕੋਲ ਹੋਰ ਨਾ ਜਾਣਾ ਪਵੇ। ਇੱਕ ਤਾਜਨ ਤੁਰੀ ਚੰਗੇਰੀ, ਇੱਕ ਘੋੜੀ ਵੀ ਹੋਵੇ, ਮੈਨੂੰ ਸਾਧਨ ਕਿਸੇ ਤੋਂ ਨਾ ਮੰਗਣਾ ਪਵੇ, ਮੈਂ ਤੇਰੇ ਤੋਂ ਹੀ ਮੰਗ ਲੈਣਾ, ਕਿਉਂਕਿ ਮੈਨੂੰ ਪਤਾ ਹੈ ਮੈਂ ਤੇਰਾ ਭਗਤ ਹਾਂ। ਮੈਨੂੰ ਪਤਾ ਲੱਗ ਗਿਆ ਜਿਹੜੇ ਤੇਰੀ ਭਗਤੀ ਕਰਦੇ ਨੇ ਉਹਦੀਆਂ ਸਾਰੀਆਂ ਸਹੂਲਤਾਂ ਦਾ ਬੰਦੋਬਸਤ ਤੂੰ ਕਰਦਾ। ਇੱਕ ਤਾਜਨ ਤੁਰੀ ਚੰਗੇਰੀ, ਇੱਕ ਘੋੜੀ ਹੋਵੇ ਘੁੰਮਣ ਫਿਰਨ ਦੇ ਲਈ। ਘਰ ਕੀ ਗੀਹਨ ਚੰਗੀ, ਇੱਕ ਚੰਗੀ ਘਰ ਵਾਲੀ ਹੋਵੇ। ਕਿਸ ਤਰ੍ਹਾਂ ਦੀ? ਇੱਜ਼ਤਦਾਰ, ਇਮਾਨਦਾਰ, ਚੰਗੇ ਕਿਰਦਾਰ ਵਾਲੀ, ਜਿਹੜੀ ਘਰ ਦੇ ਵਿੱਚ ਅਗਾਂਹ ਵਧੂ ਸੋਚ ਨੂੰ ਜਨਮ ਦਿੰਦੀ ਹੋਵੇ, ਅਗਾਂਹ ਵਧੂ ਸੋਚ ਨੂੰ ਜਨਮ ਦਿੰਦੀ ਹੋਵੇ, ਘਰ ਨੂੰ ਦੇ ਵਿੱਚ ਚੰਗਾ ਸਮਾਜ, ਚੰਗੇ ਕਿਰਦਾਰ ਦਾ ਬੋਲਬਾਲਾ ਪੈਦਾ ਕਰਦੀ ਹੋਵੇ। ਇੱਕ ਘਰ ਕੀ ਗੀਹਨ ਚੰਗੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਧੰਨੇ ਨੇ ਕੀ ਕੀ ਮੰਗਿਆ ਅਕਾਲ ਪੁਰਖ ਵਾਹਿਗੁਰੂ ਤੋਂ, ਧਿਆਨ ਦੇਣ ਦੀ ਲੋੜ ਹੈ। ਧੰਨੇ ਨੂੰ ਕਈ ਇੱਥੇ ਵਿਪਰਵਾਦੀ ਸੋਚ ਦੇ ਨਾਲ ਜੋੜਦੇ ਨੇ। ਉਹਨੇ ਜੀ ਪੱਥਰ ਪੂਜਿਆ, ਜੇ ਆ ਉਹ ਆ, ਪੱਥਰ ਉਹਨੂੰ ਫੜਾ ਦਿੱਤਾ ਸੀ।
ਇੱਕ ਬ੍ਰਾਹਮਣ ਨੇ ਪੱਥਰ ਉਹਨੂੰ ਫੜਾ ਦਿੱਤਾ ਸੀ, ਪਰ ਧੰਨੇ ਦਾ ਪੱਥਰ ਦੇ ਉੱਪਰ ਆਸਥਾ ਨਹੀਂ ਸੀ। ਧੰਨੇ ਦੀ ਆਸਥਾ ਸੀ ਜਿਹੜੀ ਅਕਾਲ ਪੁਰਖ ਤੇ ਸੀ। ਧੰਨੇ ਨੇ ਅਕਾਲ ਪੁਰਖ ਦਾ ਧਿਆਨ ਧਰਿਆ। ਧੰਨੇ ਨੇ ਅਕਾਲ ਪੁਰਖ ਦਾ ਧਿਆਨ ਧਰਿਆ। ਉਹ ਭਗਤਾਂ ਦੇ ਪਾਏ ਪੂਰਨਿਆਂ ਤੇ ਚੱਲਿਆ। ਉਹ ਭਗਤਾਂ ਦੇ ਪਾਏ ਪੂਰਨਿਆਂ ਤੇ ਚੱਲਿਆ। ਜਦੋਂ ਤੁਸੀਂ ਗੁਰਬਾਣੀ ਨੂੰ ਪੜ੍ਹੋਗੇ, ਭਗਤਾਂ ਦੀ ਗੱਲ ਆਵੇਗੀ ਜਿੱਥੇ, ਉੱਥੇ ਸਾਰਿਆਂ ਤੋਂ ਪਹਿਲਾਂ ਨਾਮਦੇਵ ਜੀਆਂ ਨੂੰ ਪੜ੍ਹਿਆ ਉਹਨੇ। ਆਠ ਦਾਪ ਕੋ ਸੀਪਰੋ ਹੋਇਓ ਲਖੀਣਾ, ਬੁਣਨਾ ਤਿਆਨਾ ਤਿਆਗ ਕਾ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਰਾ ਭਇ ਗੁਣੀ ਗਹੀਰਾ, ਰਵਿਦਾਸ ਢਬੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਵਿਧ ਸੁਣ ਕੈ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਬੜ ਭਾਗਾ। ਇਹਨਾਂ ਨੂੰ ਦੇਖ ਕੇ, ਇਹਨਾਂ ਦੇ ਪਾਏ ਪੂਰਨਿਆਂ ਤੇ ਭਗਤ ਨਾਮਦੇਵ ਜੀ ਨੂੰ ਦੇਖਿਆ ਵੀ ਉਹਨੇ ਭਗਤੀ ਕੀਤੀ ਆ, ਬੜੇ ਬੜੇ ਰਾਜੇ ਮਹਾਰਾਜੇ ਉਹਨਾਂ ਦੇ ਚਰਨਾਂ ਤੇ ਝੁਕਦੇ ਨੇ। ਕਬੀਰ ਸਾਹਿਬ ਨੂੰ ਦੇਖਿਆ, ਭਗਤ ਰਵਿਦਾਸ ਜੀਆਂ ਨੂੰ ਵੇਖਿਆ, ਭਗਤ ਸੈਣ ਜੀਆਂ ਨੂੰ ਵੇਖਿਆ। ਜਦੋਂ ਉਹਨਾਂ ਦੇ ਜੀਵਨ ਦੇ ਵਿੱਚ ਆਪ ਜੀ ਨੇ ਪੂਰਨ ਤੌਰ ਤੇ ਨਿਗਾਹ ਮਾਰੀ ਉਹਨਾਂ ਦੇ ਜੀਵਨ ਤੇ, ਉਹਨਾਂ ਦੇ ਜੀਵਨ ਦੇ ਅਨੁਸਾਰ ਆਪ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਪਏ। ਭਗਤ ਧੰਨਾ ਜੀ ਭਗਤੀ ਕਰਨ ਲੱਗੇ ਤੇ ਕਿਰਤ ਕਰਨ ਲੱਗੇ। ਇਹ ਵਿਧ ਸੁਣ ਕੇ ਉਹਨਾਂ ਦੀ ਜੀਵਨ ਦੀ ਵਿਚਾਰਧਾਰਾ ਨੂੰ ਦੇਖ ਕੇ ਧੰਨਾ ਜੀ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੇ। ਇਹ ਵਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਬੜ ਭਾਗਾ। ਵੱਡੇ ਭਾਗਾਂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਧੰਨੇ ਨੂੰ ਮਿਲਿਆ। ਧੰਨੇ ਧਨ ਪਾਇਆ ਧਰਨੀ ਧਰ ਮਿਲ ਜਨ ਸੰਤ ਸਮਾਨਿਆ। ਕਿਤੇ ਲਿਖਿਆ ਨਹੀਂ ਹੋਇਆ ਵੀ ਧੰਨੇ ਨੇ ਪੱਥਰ ਦੇ ਵਿੱਚੋਂ ਰੱਬ ਪਾਇਆ। ਇਹ ਸਭ ਜਿਹੜੀਆਂ ਝੂਠ ਫਰੇਬ ਗੱਲਾਂ ਨੇ, ਸਾਨੂੰ ਪੱਥਰ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਬਾਣੀ ਕਹਿੰਦੀ ਹੈ, ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਜਾਈ ਜਾਏ, ਜੋ ਪਾਥਰ ਕੋ ਕਹਤੇ ਦੇਵ ਤਿਸ ਕੀ ਬਿਰਥਾ ਹੋਵੇ ਸੇਵ। ਜਿਹੜੇ ਪੱਥਰ ਨੂੰ ਮੰਨਦੇ ਨੇ, ਉਹਨਾਂ ਦੀ ਬੇਅਰਥੀ ਸੇਵਾ ਚਲੀ ਜਾਂਦੀ ਹੈ।
ਬੇਅਰਥੀ ਸੇਵਾ ਚੱਲੀ ਜਾਂਦੀ ਆ ਉਹਦੀ, ਜਿਹੜੇ ਪੱਥਰ ਪੂਜਦੇ ਨੇ। ਕਬੀਰ ਸਾਹਿਬ ਕੀ ਕਹਿੰਦੇ ਨੇ? ਕਬੀਰ ਪਾਹਣ ਪਰਮੇਸ਼ਰ ਕੀਆ, ਪੂਜੈ ਸਭ ਸੰਸਾਰ, ਇਸ ਭਰਵਾਸੇ ਜੋ ਰਹੇ ਬੂਢੇ ਕਾਲੀ ਧਾਰ। ਅਕਾਲ ਪੁਰਖ ਵਾਹਿਗੁਰੂ ਨੇ ਸ੍ਰਿਸ਼ਟੀ ਦੇ ਵਿੱਚ ਪੱਥਰ ਦੀ ਸਿਰਜਣਾ ਕੀਤੀ ਹੈ। ਜਿਹਨੇ ਉਹ ਸਾਜਿਆ, ਅਸੀਂ ਉਸੇ ਨੂੰ ਪੂਜੀਏ, ਅਕਾਲ ਪੁਰਖ ਵਾਹਿਗੁਰੂ ਨੂੰ। ਜਿਹੜੇ ਪੱਥਰ ਦੇ ਆਸਰੇ ਤੇ ਰਹਿ ਗਏ, ਕਹਿੰਦੇ ਉਹ ਇਸ ਅੰਧ ਘੋਰ ਦੀ ਹਨੇਰੀ ਦੇ ਵਿੱਚ ਡੁੱਬ ਕੇ ਰਹਿ ਗਏ, ਜਿਹੜੀ ਅੰਧ ਘੋਰ ਦੀ ਹਨੇਰੀ ਸੰਸਾਰ ਦੇ ਵਿੱਚ ਚੱਲ ਰਹੀ ਹੈ। ਗੱਜ ਕੇ ਆਖੋ ਸਤਨਾਮ। ਜਦੋਂ ਗੁਰਬਾਣੀ ਨੂੰ ਪੜ੍ਹਾਂਗੇ ਅਸੀਂ, ਤੱਥਾਂ ਦੇ ਆਧਾਰ ਤੇ ਗੁਰਬਾਣੀ ਸਾਨੂੰ ਸਮਝਾਉਂਦੀ ਹੈ ਅਕਾਲ ਪੁਰਖ ਦੀ ਵਿਚਾਰਧਾਰਾ, ਪਰ ਤੱਥਾਂ ਦੇ ਆਧਾਰ ਤੇ ਸਾਡੇ ਸਮਝਣ ਵਾਲੇ ਮਾਦੇ ਨਹੀਂ ਹਨ। ਅੱਜ ਸੱਚ ਸੁਣਨਾ ਸਾਨੂੰ ਬੜਾ ਔਖਾ ਹੈ। ਸੱਚ ਤੋਂ ਅਸੀਂ ਕੋਹਾਂ ਦੂਰ ਹਾਂ, ਸੱਚ ਤੋਂ ਕੋਹਾਂ ਦੂਰ ਚਲੇ ਜਾ ਰਹੇ ਹਾਂ।